ਬਾਈ ਬਹੁਤ ਡਿਮਾਂਡ ਸੀਗੀ ਹਰਿਆਣੇ ਦੇ ਵਿੱਚ, ਰੰਧਾਵਾ ਅਚਾਰ ਲੈ ਕੇ ਪਹੁੰਚ ਚੁੱਕੇ ਆ।
ਲਓ ਬਈ, ਅੱਜ ਰੰਧਾਵੇ ਵਾਲਿਆਂ ਦੇ ਪਹੁੰਚੇ ਆਪਾਂ।
ਲੈ ਫੜਾ ਜਾ ਆ ਟਾਕੀ ਖੋਲ ਤੂੰ।
ਬੱਕਰੇ ਦਾ ਅਚਾਰ, ਮੱਛੀ ਦਾ ਅਚਾਰ ਤੇ ਦੇਸੀ ਮੁਰਗੇ ਦਾ, ਤੇ ਹੋਰ ਵੀ ਨਵੀਂ ਆਈਟਮ ਕੀਤੀ ਇੱਕ ਹਾਂਡੀ ਚਿਕਨ ਇਹਨਾਂ ਨੇ। ਤੇ ਜਗਦੀਪ, ਅੱਜ ਆ ਗੱਡੀ 'ਚ ਕੀ ਧਰੀ ਜਾਂਦੇ ਹੋ ਬਈ ਹੁਣ?
ਇਹ ਗੱਡੀ 'ਚ ਬਾਈ ਰਸਤੇ ਦੇ ਆਰਡਰ ਨੇਗੇ, ਰੰਧਾਵਾ ਬੱਕਰੇ ਦੇ ਅਚਾਰ ਦੇ, ਮੁਰਗੇ ਦੇ ਅਚਾਰ ਦੇ, ਮੱਛੀ ਦੇ ਅਚਾਰ ਦੇ, ਸੂਪ ਦੇ, ਠੀਕ ਹੈ।
ਅੱਛਾ। ਹੂੰ
ਇਹ ਬਾਕੀ ਊਂ ਆਪਣਾ ਅੱਜ ਅਸੀਂ ਕਾਊਂਟਰ ਲਾਉਣ ਵੀ ਜਾ ਰਹੇ ਹਾਂ, ਸਮਾਣੇ ਦੇ ਨੇੜੇ ਜਾਖਲ ਤੋਂ ਥੋੜਾ ਅੱਗੇ ਜੇ ਹੈਗਾ, ਤੇ ਉੱਥੇ ਕਾਊਂਟਰ ਲੱਗਣ ਜਾ ਰਿਹਾ ਹਰਿਆਣੇ ਵਾਲੇ ਮੁੰਡਿਆਂ ਵਾਸਤੇ, ਜਿਹੜੇ ਖਾਣ ਪੀਣ ਦੇ ਸ਼ੌਕੀਨ ਨੇ ਰੰਧਾਵਾ ਅਚਾਰ, ਉਹਨਾਂ ਵਾਸਤੇ ਇਹ ਇੱਕ ਉਧਰਲੀ ਸਾਈਡ ਅਸੀਂ ਸਹੂਲਤ ਦੇ ਰਹੇ ਹਾਂ ਵੀ ਯਾਰ।
ਹੂੰ ਅੱਛਾ, ਆ ਆ ਰਾਹ ਵਾਲਾ ਗਾ ਸਾਰਾ ਕੰਮ ਆਪਣਾ?
ਹਾਂ, ਇਹ ਰਾਹ ਵਾਲਾ ਬਾਈ, ਰਸਤੇ ਵਾਲੇ ਆਰਡਰ ਨੇ ਸਾਰੇ ਇਹ, ਕਿਸੇ ਦਾ ਪੰਜ ਕਿਲੋ, ਕਿਸੇ ਦਾ ਦਸ ਕਿਲੋ, ਕਿਸੇ ਦਾ ਪੰਦਰਾਂ ਕਿਲੋ ਆਏ ਨੇ, ਕਿਸੇ ਦਾ ਦੋ ਕਿਲੋ ਵੀ ਹੈ।
ਅੱਛਾ, ਰਸਤੇ 'ਚ ਫੜਾਉਣੇ ਆ। ਹੂੰ
ਤੇ ਅੱਜ ਦਾ ਠੰਡ ਦੀ ਸ਼ੁਰੂਆਤ ਹੈ, ਮੰਨ ਕੇ ਚੱਲ ਜਿਉਂ-ਜਿਉਂ ਠੰਡ ਵਧੂਗੀ ਬਹੁਤ ਪਸੰਦ ਕਰ ਰਹੇ ਨੇ।
ਠੀਕ ਹੈ।
ਹਰਿਆਣੇ ਦੇ ਜਿੰਨੇ ਸੱਜਣ ਨੇ ਉਹਨਾਂ ਨੂੰ ਅਚਾਰ ਦੀ ਸਹੂਲਤ ਦੇਣ ਜਾ ਰਹੇ ਹਾਂ।
ਠੀਕ ਆ ਬਾਈ, ਲੋਕੇਸ਼ਨ ਆਪਾਂ ਦੱਸ ਦਾਂਗੇ ਵੀਡੀਓ ਦੇ ਵਿੱਚ, ਵੀਡੀਓ ਨਾਲ ਜੁੜੇ ਰਹੋ।
ਹਾਂਜੀ
ਤੇ ਹੁਣ ਚੱਲੀਏ ਬਾਈ ਫਿਰ ਆਪਾਂ।
ਹਾਂ ਬਾਈ ਜੀ, ਹੁਣ ਆਪਾਂ ਚੱਲਦੇ ਹਾਂ ਤੇ ਉੱਥੇ ਜਾ ਕੇ ਆਪਾਂ ਬਾਈ ਉਹਨਾਂ ਨੂੰ ਸਾਰੀ ਲੋਕੇਸ਼ਨ ਦੱਸਦੇ ਹਾਂ।
ਬਾਈ, ਰੰਧਾਵਾ ਬੱਕਰੇ ਦਾ ਅਚਾਰ ਹੁਣ ਹਰਿਆਣੇ ਦੇ ਵਿੱਚ ਮਿਲੂਗਾ ਤੇ ਲੋਕੇਸ਼ਨ ਦੱਸਦੇ ਆ ਵੀ ਕੀ ਆ।
ਬਾਈ ਬਹੁਤ ਡਿਮਾਂਡ ਸੀਗੀ ਹਰਿਆਣੇ ਦੇ ਵਿੱਚ, ਰੰਧਾਵਾ ਅਚਾਰ ਲੈ ਕੇ ਪਹੁੰਚ ਚੁੱਕੇ ਹਾਂ। ਲੋਕੇਸ਼ਨ ਆਪਾਂ ਬਾਈ ਤੋਂ ਹੀ ਪੁੱਛਦੇ ਹਾਂ ਵੀ ਆਪਾਂ ਕਿਹੜੇ ਕਿਹੜੇ ਪਿੰਡ ਸ਼ਹਿਰ ਬਾਈ ਨੇੜੇ ਲੱਗਦੇ ਆ।
ਬਾਈ ਆਪਣਾ ਹੈਗਾ ਕੁਲਾਂ ਜੀ ਸ਼ਹਿਰ, ਇਹਦੇ ਨੇੜੇ ਲੱਗਦੇ ਨੇ ਟੋਹਾਣਾ ਹੋ ਗਿਆ, ਰਤੀਆ ਹੋ ਗਿਆ, ਭੂਨਾ ਹੋ ਗਿਆ, ਜਾਖਲ ਹੋ ਗਿਆ ਜੀ, ਫਤਿਹਾਬਾਦ ਹੋ ਗਿਆ।
ਠੀਕ ਹੈ ਜੀ, ਠੀਕ ਹੈ ਜੀ। ਇਹ ਲੋਕੇਸ਼ਨ ਤੇ ਆਪਾਂ ਬਾਈ ਖੜੇ ਆਂਗੇ ਗਿੱਲ ਬ੍ਰਦਰਜ਼ ਰੈਸਟੋਰੈਂਟ ਦੇ ਉੱਪਰ, ਠੀਕ ਹੈ ਜੀ। ਬਹੁਤ ਵਧੀਆ ਲੋਕੇਸ਼ਨ ਆ ਬਾਈ ਦੀ ਹਰਿਆਣੇ ਦੇ ਵਿੱਚ। ਆਹ ਆਈਟਮਾਂ ਰੰਧਾਵਾ ਬੱਕਰੇ ਦੇ ਅਚਾਰ ਦੀਆਂ ਪਹੁੰਚ ਚੁੱਕੀਆਂ ਨੇ। ਬਾਈ ਆਪਣੇ ਕੋਲ ਇੱਥੇ ਡਿਮਾਂਡ ਬਹੁਤ ਸੀ ਅਚਾਰ ਦੀ, ਬਾਈ ਪਹਿਲਾਂ ਤੋਂ ਹੀ ਸ਼ੌਕੀਨ ਨੇ ਆਪਣੇ ਅਚਾਰ ਦੇ, ਪਹਿਲਾਂ ਖਾਂਦੇ ਵੀ ਨੇ ਆਪਣਾ ਅਚਾਰ ਇੱਥੋਂ ਲੈ ਕੇ।
ਹੂੰ ਹੂੰ
ਹੁਣ ਗਿੱਲ ਬ੍ਰਦਰਜ਼ ਬਾਈ ਕੋਲੇ ਬਾਈ ਉਰੀ ਪਹੁੰਚ ਵੀ ਗਏ ਅਚਾਰ ਲੈਣ, ਤੇ ਆਪਾਂ ਮਿਲਾਉਂਦੇ ਆ ਬਾਈ ਤੁਹਾਨੂੰ ਜਿੰਨੇ ਵੀਰ ਉਰੇ ਆਏ ਹੋਏ ਨੇ, ਜਿਹੜੇ ਗਿੱਲ ਬਾਈ ਨੂੰ ਪਿਆਰ ਕਰਦੇ ਆ ਤੇ ਅਚਾਰ ਦੀ ਵੇਟ 'ਚ ਖੜੇ ਨੇ, ਉਹ ਬਾਈ ਵੀ ਬਾਈ ਦੇ ਛੋਟੇ ਜਿਹੇ ਸੱਦੇ ਤੇ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਤੇ ਬਾਈ ਜੀ ਆਪਾਂ ਪਹਿਲਾਂ ਤੁਹਾਨੂੰ ਅਚਾਰ ਦੀ ਵੈਰਾਈਟੀ ਦਿਖਾ ਦਈਏ।
ਹੂੰ
ਆਪਣੇ ਕੋਲ ਬਾਈ ਬੱਕਰੇ ਦਾ ਅਚਾਰ ਹੈ ਜਿਹੜਾ, ਜਿਸ ਤਰ੍ਹਾਂ ਦੇਖਿਓ ਉਹ ਬੱਕਰੇ ਦਾ ਅਚਾਰ ਨੌ ਸੌ ਰੁਪਏ ਕਿਲੋ ਬਾਈ, ਮੱਛੀ ਦਾ ਅਚਾਰ ਨੌ ਸੌ ਰੁਪਏ ਕਿਲੋ, ਹਾਂਡੀ ਚਿਕਨ ਬਾਈ ਉਰੇ ਕੋਲੇ ਵੀ ਬਹੁਤ ਮਸ਼ਹੂਰ ਆ ਬਾਈ ਦਾ, ਰੰਧਾਵਾ ਦਾ ਵੀ ਆਉਂਦਾ ਸਾਢੇ ਸੱਤ ਸੌ ਰੁਪਏ ਕਿਲੋ ਤੇ ਦੇਸੀ ਮੁਰਗਾ ਅੱਠ ਸੌ ਰੁਪਏ ਕਿਲੋ, ਠੀਕ ਆ ਬਾਈ।
ਠੀਕ ਹੈ।
ਇੱਕ ਨਾ ਆਪਣੇ ਕੋਲ ਸੂਪ ਵੀ ਆਉਂਦਾ ਬਾਈ, ਜਿਵੇਂ ਆਪਾਂ ਠੰਡ ਆ ਰਹੀ ਹੈ ਬੱਚਿਆਂ ਵਾਸਤੇ ਐਨਰਜੀ ਭਰਪੂਰ, ਮਤਲਬ ਕਿ ਚਿਕਨ ਸੂਪ ਤੇ ਮਟਨ ਸੂਪ ਹੈ, ਫਰਿੱਜ ਦੇ ਵਿੱਚ ਖਰਾਬ ਨਹੀਂ ਹੁੰਦਾ ਚਾਹੇ ਦੋ ਮਹੀਨੇ ਪਿਆ ਰਹੇ, ਠੀਕ ਆ ਬਾਈ।
ਹੂੰ ਠੀਕ ਹੈ। ਹੂੰ
ਬਾਕੀ ਇਹ ਅਚਾਰ ਬਾਈ ਦੀ ਲੋਕੇਸ਼ਨ ਮੁਤਾਬਕ ਤੁਸੀਂ ਇੱਥੋਂ ਲਿਜਾ ਸਕਦੇ ਹੋ। ਹਾਂਜੀ ਹਾਂ ਹਾਂ ਹੈਪੀ ਬਾਈ, ਇਹ ਇਹ ਬਾਈ ਉਰੇ, ਬਾਈ ਦਾ ਨਾਂ ਹੈਪੀ ਆ, ਇਹ ਬਾਈ ਪਹਿਲਾਂ ਤੋਂ ਹੀ ਅਚਾਰ ਆਪਾਂ ਤੋਂ Valaiti ਬਾਈ ਲੈਂਦੇ ਆ, ਠੀਕ ਹੈ।
ਹੂੰ
ਅੱਜ ਇਹ ਕਹਿੰਦੇ ਬਾਈ ਅਸੀਂ ਗਿੱਲ ਬਾਈ ਦੇ ਰੈਸਟੋਰੈਂਟ ਤੇ ਹੀ ਆਵਾਂਗੇ, ਉੱਥੇ ਹੀ ਮਿਲਦੇ ਆ, ਠੀਕ ਹੈ।
ਠੀਕ ਹੈ।
ਆਪਾਂ ਹੈਪੀ ਬਾਈ ਨਾਲ ਗੱਲ ਕਰਦੇ ਆ। ਬਾਈ ਹੈਪੀ, ਪਹਿਲਾਂ ਤੁਸੀਂ ਅਚਾਰ ਵਰਤਿਆ?
ਹਾਂਜੀ, ਵਰਤੇ ਜੀ।
ਹਾਂ, ਕਿਵੇਂ ਲੱਗ ਰਿਹਾ ਬਾਈ ਅਚਾਰ?
ਵਧੀਆ ਜੀ, ਕੁਆਲਿਟੀ ਵਧੀਆ ਮਤਲਬ।
ਠੀਕ ਹੈ ਬਾਈ ਜੀ। ਤੇ ਤੁਸੀਂ ਮੰਨ ਕੇ ਚਲੋ ਹੋਰ ਵੀ ਸੱਜਣਾਂ ਨੂੰ ਕਹਿਣਾ ਚਾਹੋਗੇ ਵੀ ਗਿੱਲ ਬਾਈ ਤੋਂ ਅਚਾਰ ਲੈ ਕੇ ਜਾਓ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਧੰਨਵਾਦ ਹੈ ਜੀ। ਬਾਈ ਤੁਸੀਂ ਪਹਿਲਾਂ ਵਰਤਿਆ ਜੀ?
ਹਾਂਜੀ।
ਠੀਕ ਹੈ ਜੀ, ਅੱਜ ਵੀ ਲੈ ਕੇ ਜਾ ਰਹੇ ਹੋ?
ਹਾਂਜੀ।
ਠੀਕ ਹੈ ਜੀ, ਠੀਕ ਹੈ। ਇਸੇ ਲਈ ਬਾਈ ਜੀ ਬਹੁਤ ਵਧੀਆ, ਬਾਈ ਨੂੰ ਉਡੀਕ ਰਹੇ ਸੀ ਕਈ ਦਿਨਾਂ ਤੋਂ, ਤੇ ਆਪਾਂ ਥੋੜੀ ਜਿਹੀ ਗੱਲ ਇਹ ਬਾਈ ਨਾਲ ਵੀ ਕਰ। ਬਾਈ ਜੀ, ਕਿਹੜਾ ਪਿੰਡ ਹੈ?
ਰਸੂਲਪੁਰਾ ਵੀਰ ਜੀ ਆਪਣਾ।
ਰਸੂਲਪੁਰਾ ਬਾਈ ਜੀ। ਤੇ ਬਾਈ ਦੇ ਸੱਦੇ ਤੇ ਬਾਈ ਇਹ ਵੀ ਆਏ ਨੇਗੇ। ਤੇ ਬਾਈ, ਕਿਵੇਂ ਲੱਗ ਰਿਹਾ ਤੁਹਾਨੂੰ ਬੱਕਰੇ ਦੇ ਅਚਾਰ ਦਾ ਕਾਊਂਟਰ ਇੱਥੇ ਲੱਗਣਾ ਸਹੀ ਆ?
ਹਾਂ ਹਾਂ, ਬਹੁਤ ਵਧੀਆ ਵੀਰ, ਜ਼ਰੂਰਤ ਸੀ ਇੱਥੇ।
ਜ਼ਰੂਰਤ ਸੀ। ਕਿਵੇਂ ਲੱਗਦਾ ਵੀ ਅੱਜ ਕੱਲ ਅਚਾਰ ਹੈ ਜਿਹੜਾ, ਕਿਵੇਂ ਖੁਰਾਕਾਂ ਨੂੰ ਧਿਆਨ 'ਚ ਦੇਖੀਏ ਵੀ ਅੱਜ ਕੱਲ ਮਾੜੀਆਂ ਖੁਰਾਕਾਂ ਬਾਈ ਹਨਾ, ਸਾਰੇ ਫੂਡ ਜਿਹੜੀ ਪੈਕਿੰਗ 'ਚ ਹੋ ਗਏ ਤੇ ਪੈਕਟਾਂ 'ਚ ਹੋ ਗਏ, ਬੱਚਿਆਂ ਲਈ ਮਾੜੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਲਈ ਪੁਰਾਣੀਆਂ ਖੁਰਾਕਾਂ 'ਚ ਆਪਾਂ ਦੇਖੀਏ ਬੱਕਰੇ ਦਾ ਅਚਾਰ, ਮੁਰਗੇ ਦਾ ਜਾਂ ਦੁੱਧ ਖੋਆ ਜਾਂ ਪਨੀਰ, ਇਹ ਚੰਗੀਆਂ ਚੀਜ਼ਾਂ ਨੇ, ਇਹ ਵਰਤਣੀਆਂ ਚਾਹੀਦੀਆਂ।
ਹਾਂ, ਮਾੜੇ। ਹਾਂਜੀ ਹਾਂਜੀ। ਇਹ ਵਰਤਣੀਆਂ ਚਾਹੀਦੀਆਂ ਜੀ।
ਠੀਕ ਹੈ ਜੀ, ਠੀਕ ਹੈ। ਤੇ ਆਹ ਬਾਈ ਜੀ ਤੁਸੀਂ ਦੇਖ ਸਕਦੇ ਹੋ, ਆਹ ਰੇਟ ਨੇ ਬੱਕਰੇ ਦਾ ਅਚਾਰ ਦਾ ਨੌ ਸੌ ਕਿਲੋ, ਠੀਕ ਹੈ ਜੀ, ਦੇਸੀ ਮੁਰਗਾ ਅੱਠ ਸੌ, ਮੱਛੀ ਦਾ ਨੌ ਸੌ, ਹਾਂਡੀ ਚਿਕਨ ਸਾਢੇ ਸੱਤ ਸੌ ਤੇ ਮਟਨ ਸੂਪ ਸੱਤ ਸੌ ਤੇ ਚਿਕਨ ਸੂਪ ਵੀ ਸੱਤ ਸੌ। ਸੂਪ ਦਾ ਰੇਟ ਬਿਲਕੁਲ ਸੇਮ ਆ ਬਾਈ ਜੀ।
ਬਾਈ ਰੰਧਾਵੇ, ਜੇ ਕਿਸੇ ਨੇ ਘਰੇ ਮੰਗਾਉਣਾ ਹੋਵੇ ਚਾਰ, ਜਿਵੇਂ ਇੱਕ ਤਾਂ ਉਰੋਂ ਆ ਕੇ ਲਿਜਾ ਸਕਦਾ ਨਾ, ਜੇ ਕਿਸੇ ਨੇ ਘਰੇ ਮੰਗਾਉਣਾ ਹੋਵੇ ਉਹ ਕਿਵੇਂ ਮੰਗਾਊ ਬੰਦਾ?
ਹਾਂਜੀ, ਉਹ ਵੀ ਬਾਈ ਜੀ ਅਸੀਂ ਡਿਲੀਵਰੀ ਕਰ ਦਿਆਂਗੇ, ਕੋਈ ਵੀ ਪਿੰਡ ਹੈ, ਕੋਈ ਵੀ ਸ਼ਹਿਰ ਹੈ, ਉਹਦੇ ਬੱਸ ਸਟਾਪ ਤੱਕ।
ਹੂੰ।
ਠੀਕ ਹੈ ਜੀ, ਇੱਥੋਂ ਆਰਡਰ ਜਾਊਗਾ। ਆਰਡਰ ਤੁਸੀਂ ਲਿਖਾਉਣਾ ਹੈਗਾ ਨਾਮ ਤੇ ਮੋਬਾਈਲ ਨੰਬਰ, ਦੋ ਚੀਜ਼ਾਂ ਕਾਫੀ ਨੇ ਜੀ। ਆਰਡਰ ਤੁਹਾਡੇ ਪਿੰਡ ਦੇ ਬੱਸ ਸਟੈਂਡ ਤੱਕ ਪਹੁੰਚੂਗਾ ਜੀ। ਬਾਕੀ ਧੰਨਵਾਦ ਬਾਈ, ਵੱਧ ਤੋਂ ਵੱਧ ਇਸ ਕਾਊਂਟਰ ਨੂੰ ਪਿਆਰ ਦਿਓ, ਵੱਧ ਤੋਂ ਵੱਧ ਇੱਥੋਂ ਪਿਕਲ ਖਰੀਦਣ ਦੀ ਕੋਸ਼ਿਸ਼ ਕਰੋ। ਕੋਈ ਵੀ ਪ੍ਰੋਬਲਮ ਹੈ, ਕਿਸੇ ਤਰ੍ਹਾਂ ਦੀ ਵੀ ਪਿਕਲ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ, ਖਰਾਬ ਹੁੰਦਾ, ਉਲੀ ਲੱਗਦੀ, ਸਾਡੀ ਗਰੰਟੀ ਹੈ ਬਾਈ ਜੀ, ਚਾਰ ਤੁਹਾਡੇ ਤੱਕ ਬਾਈ ਜੀ ਪਹੁੰਚਾਉਣਗੇ। ਧੰਨਵਾਦ ਜੀ।